ਸਤਿ ਸ਼੍ਰੀ ਅਕਾਲ ਜੀ। ਹੁਣ ਅਸੀਂ ਫੜ ਲਿਆ ਏ ਦਾਤਰ, ਅਸੀਂ ਚੱਲੇ ਆਂ ਪੱਠੇ ਵੱਢਣ। ਹੁਣ ਖੋਲ੍ਹੀਏ ਦਰਵਾਜ਼ਾ, ਚੱਲੀਏ ਪੱਠਿਆਂ ਨੂੰ। ਤੇ ਘਰ ਦੇ ਨਾਲ ਹੀ ਪੱਠੇ ਆ। ਹੁਣ ਅਸੀਂ ਆ ਗਏ ਆਂ ਪੱਠਿਆਂ 'ਚ ਤੇ ਆਪਾਂ ਹੁਣ ਵੱਢੀਏ ਪੱਠੇ। ਹੋਰ ਸੁਣਾਓ, ਹੁਣ ਵੱਢਦੇ ਆਂ ਪੱਠੇ। ਹੋਰ ਸੁਣਾਓ ਦੋਸਤੋ, ਕੀ ਹਾਲ ਚਾਲ ਜੀ? ਠੀਕ ਠਾਕ ਜੀ ਮੇਰੇ ਵੀਰ ਸਾਰੇ? ਇੱਕ ਗਾਈਂ ਬੰਨ੍ਹਤੀ ਏ ਪੱਠਿਆਂ ਤੇ। ਹੁਣ ਚੱਲੇ ਆਂ ਅਸੀਂ ਪੱਠੇ ਲੈਣ, ਵੱਢ ਦਿੱਤੇ ਆ। ਇਹ ਆ ਸਾਡੀ ਸ਼ੈਫੀ, ਬਹੁਤ ਸ਼ੈਤਾਨ ਐ ਇਹ ਵੀ। ਉਹ ਹੈਗਾ ਅਰਮਾਨ, ਪੂਰੀਆਂ ਸ਼ੈਤਾਨੀਆਂ ਕਰਦਾ ਪਿਆ ਇਸ ਵਕਤ, ਅਰਮਾਨਜੀਤ। ਹੁਣ ਪਾਈਏ ਪੱਠੇ ਤੱਪੜ ਦੇ ਵਿੱਚ। ਤੇ ਥੋੜ੍ਹੇ ਵੱਢੇ ਅੱਜ ਪੱਠੇ, ਹੈਗੇ ਪਏ ਕੱਲ੍ਹ ਦੇ, ਕੱਲ੍ਹ ਜ਼ਿਆਦਾ ਵੱਢ ਲਏ। ਤੇ ਹੁਣ ਪਾਈਏ ਤੱਪੜ ਦੇ ਵਿੱਚ ਪੱਠੇ।
ہور سناؤ دوستو، کوئی گل بات؟
ਪਾਪਾ, ਫੋਨ ਤੇ ਫੜਿਆ ਨਹੀਂ ਆ।
ਆਹ ਵੇਖੋ ਪੁੱਤ, ਆਹ ਵੇਖੋ। ਹਾਂ। ਅਰਮਾਨ, ਇੱਥੇ ਖਲੋ ਜਾ, ਥੱਲੇ ਨਾ ਆ ਜੀਂ।
ਬੜਾ ਔਖਾ ਹੋ ਗਿਆ। ਫੇਰ ਮੈਂ ਕਿਹਾ ਹੁਣ ਕੀ ਕਰੀਏ, ਥਾਂ ਵੀ ਓਨਾ ਕੁ ਸਾਡੇ ਡੰਗਰਾਂ ਜੋਗਾ। ਤੇ ਫੇਰ ਮੈਂ ਕਿਹਾ ਹੁਣ ਮੈਂ ਭੈਣ ਜੀ ਨੂੰ, ਮੈਂ ਕਿਹਾ ਭੈਣ ਜੀ, ਉਹ ਆਂਹਦਾ ਵੀ ਮੇਰੇ ਕੋਲ ਨਹੀਂ ਸਾਂਭੇ ਜਾਂਦੇ, ਮੈਂ ਇੱਕ ਦੇ ਦੇਣ ਲੱਗਾ ਕਿਸੇ ਨੂੰ। ਵੀ ਮੁੱਲ ਤੇ ਕੋਈ ਲੈਂਦਾ ਨਹੀਂ, ਗਾਈਆਂ ਵੈੜਾਂ ਵੂੜਾਂ ਨਹੀਂ ਕੋਈ ਲੈਂਦਾ ਏਦਾਂ। ਆਹੋ, ਤੇ ਉਹਨਾਂ ਨੇ ਵਿੱਚ ਵੀ ਉਹਨਾਂ ਨੂੰ ਕਿਹਾ, ਕੋਈ ਵੀ ਨਾ ਮੰਨੇ। ਤੇ ਫੇਰ ਬੱਬੂ ਮੈਨੂੰ ਆਂਹਦਾ, ਉਹਨਾਂ ਤੇ ਏਦਾਂ ਦੀਆਂ ਅੱਗੇ ਬੱਧੀਆਂ ਵਾ ਮੱਮੀ। ਤੇ ਆਹੋ। ਕੰਮ ਬੜਾ, ਹਾਂਜੀ। ਉਹ ਫੇਰ ਮਾੜਾ ਮੋਟਾ ਮੈਨੂੰ ਵੀ ਨਾਲ ਹੱਥ ਉਹਦੇ ਮਰਵਾਉਣਾ ਪੈਂਦਾ ਵਾ। ਤੇ ਜੇ ਤੇ ਮੈਂ ਠੀਕ ਹੋਵਾਂ
ਹੋਰ ਸੁਣਾਓ, ਪਾ ਲਏ ਆ ਪੱਠੇ?
ਨਹੀਂ ਲੱਤਾਂ ਤੁਰਦੀਆਂ, ਉਦਣ ਫੇਰ ਮੈਨੂੰ ਇਕੱਲੇ ਹੀ ਕਰਨਾ ਪੈਂਦਾ।
ਤੇ ਹੁਣ ਪੱਠੇ ਕੁਤਰ ਕੇ ਤੇ ਪਾਈਏ ਤੇ ਫੇਰ ਆਪਾਂ ਵੀ। ਸਾਡੀ ਮੱਝ ਖੁੱਲ੍ਹ ਗਈ ਆ ਤੇ ਮੱਝ ਫੜਨ ਜਾਣ ਡਿਆ, ਮੁੰਡਾ ਰੱਖਿਆ اک کم ਤੇ। ਮੱਝ ਫੜਨ ਗਿਆ ਪਿੱਛੇ, ਵੇਖੋ ਹੱਥ ਆਉਂਦੀ ਨਹੀਂ, ਬਹੁਤ ਦੂਰ ਚਲ ਗਈ ਆ। ਉਹ ਤਾਂ ਕਣਕਾਂ 'ਚ ਚਲ ਗਈ ਬਹੁਤ ਗਾਂਹ। ਘੱਟੋ ਘੱਟ ਵੀ ਮੇਰੇ ਹਿਸਾਬ ਨਾਲ 2 ਕਿੱਲੇ ਹਟਵਾਂ ਚਲ ਗਈ ਆ ਮੱਝ। ਵੇਖੋ ਹੁਣ ਫੜਦਾ ਤੇ ਨਹੀਂ ਫੜਦਾ ਮੱਝ, ਫੜੀ ਜਾਂਦੀ ਆ ਤੇ ਨਹੀਂ ਫੜੀ ਜਾਂਦੀ। ਬਹੁਤ ਸਤਾਇਆ ਇਸ ਮੱਝ ਨੇ।
ਕਿੱਥੇ ਗਿਆ?
ਉਹ ਬੰਦਾ ਘੱਲਿਆ ਫੜਨ ਵਾਸਤੇ ਮੱਝ ਆਪਣੀ। ਬਹੁਤ ਦੂਰ ਚਲ ਗਈ, ਉਹ ਨਹੀਂ ਫੜੀ ਜਾਣੀ। ਇਹ ਇੱਕ ਕਬੱਡੀ ਦਾ ਪਲੇਅਰ ਰਿਹਾ ਮੁੰਡਾ, ਪਰ ਇਹਦੇ ਕੋਲ ਮੱਝ ਨਹੀਂ ਫੜੀ ਜਾਣ ਡਈ। ਫੜ ਲਈ, ਫੜ ਲਈ ਆ ਜੀ। ਫੜ ਲਈ, ਫੜ ਲਈ ਮੱਝ ਮੁੰਡੇ ਨੇ, ਬੱਲੇ ਮੰਨ ਲਿਆ ਮੁੰਡੇ ਨੂੰ। ਉੱਤੇ ਬਹਿ ਗਿਆ ਹੁਣ। ਘੁਲ ਪਿਆ, ਘੁਲ ਪਿਆ, ਮੱਝ ਦੇ ਨਾਲ ਘੁਲ ਪਿਆ ਮੁੰਡਾ।